ਲੋ ਬਈ, ਸਵਾਗਤ ਹੈ ਅੱਜ ਦੀ ਵੀਡੀਓ ਮਾ। ਤੇ ਅੱਜ ਆਏ ਤੇ ਬਈ ਬਜਰੀ ਲੈਣ ਕਾਲਜਨਾ ਪਾ। ਤੇ 25-25 ਫੁੱਟ ਲੈ ਕੇ ਜਾਊਂਗੇ, 50 ਫੁੱਟ ਹੀ ਲੈਣੀ ਹੈ। ਤੇ ਆ ਟੈਂਪੂ ਭਰ ਲੈ ਜਾਣਾ ਮੈਂ, 25 ਫੁੱਟ ਆਊਗੀ। ਬਾਕੀ ਲੱਗੇ ਹੋਏ ਭਰਨ ਤੇ ਮਿਲਦੇ ਆ ਫਿਰ ਘਰਾਂ ਜਾ ਕੇ ਨਾ ਭਰ ਲਵਾਂ ਬਜਰੀ। ਬਾਕੀ ਅੱਧੇ ਅੱਧੇ ਪਿੱਲਰ ਰਹਿ ਗਏ, ਬਾਕੀ ਅੱਧੇ ਅੱਧੇ ਭਰ ਹੋ ਗਏ ਸਾਰੇ ਪਿੱਲਰ। ਤੇ ਤਿੰਨ ਤਾਂ ਪੂਰੇ ਭਰਤੇ, ਸਿਰੇ ਲਾ ਤੇ ਪਿੱਲਰ। ਇਹ ਬਈ ਆ ਗਏ। ਤੇ ਬਈ ਪਹਿਲੀ ਤਾਂ ਖਾਲੀ ਕਰਿਆ, ਬਾਕੀ ਦੂਆ ਲੱਗੇ ਭਰਨ। ਤੇ ਸੜਕ ਚਲੇ ਰਹੀ ਹੈ। ਬਾਕੀ ਕੋਈ ਭਰ ਤਾਂ ਗਿਆ ਤਾ, ਪਰ ਅੰਕਲ ਕਹਿ ਰਿਹਾ ਚੱਲ ਇੱਕ ਹੋਰ ਪਾ ਦਵਾਂ, ਵੱਧ ਆ ਜੂਗੀ। 25 ਆਵਾ ਹੂੰ ਤਾਂ ਮੈਂ 30 ਕਰਤੇ ਨੇ। ਤੇ ਬਾਕੀ ਚੱਕਾਂ ਮੋਟਰਸਾਈਕਲ ਆਪਾਂ ਚੱਲਾਂ ਘਰਾਂ ਨੂੰ, ਪੂਰੀ ਕਢਾ ਦਿਆ ਤਾ। ਤੇ ਬਈ, ਤੇ ਮਿਲਦੇ ਆ ਘਰਾਂ ਜਾ ਕੇ, ਫਿਰ ਤਾਰ ਲੈਂਦੇ ਆ। ਪੂਰਾ ਤਾਂ ਔਖਾ ਹੀ ਹੈ, ਪਰ ਲੈ ਜਾ ਖਿੱਚੇਗਾ ਕੰਮ ਲੱਗਦਾ ਨਹੀਂ ਹੈਗਾ ਟੈਂਪੂ ਮਾਰਾ। ਚਲ ਆ ਗਏ ਤੇ ਬਈ ਬਜਰੀ ਲੈ ਕੇ ਘਰਾਂ ਤੇ ਲੱਗੇ ਤਾਰਨ। ਤਾਰ ਕੇ ਫਿਰ ਦਿਖਾਉਂਦੇ ਅੰਦਰ ਵੀ ਕਿੰਨਾ ਕੁ ਹੋ ਗਿਆ ਕੰਮ, ਕਿੰਨਾ ਕੁ ਰਹਿ ਗਿਆ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਬਈ। ਜੀ, ਹੈਂ, ਗਗਨਾ। ਲੋ ਬਈ, ਬੈਠ ਗਏ ਫੋਰਚੂਨਰ ਮਾ। ਤੇ ਇੱਧਰ ਛੱਤਨਾ ਵੀ ਸ਼ਟਰਿੰਗ ਲੈ ਕੇ ਆ ਗਏ ਅੱਜ। ਇਹਨਾਂ ਕੀ ਲੱਗ ਜਾਣੀ। ਤੇ ਪਰਾਂ ਗਗਨ ਨਾ ਕੀ ਪੈ ਰੀ ਕੋਠੀ, ਉਹਨਾਂ ਕੀ ਸ਼ਟਰਿੰਗ ਅੱਜ ਹੀ ਲੱਗ ਰਹੀ ਹੈ। ਬਾ ਆਪਣੇ 3-4 ਦਿਨ ਹੋਰ ਲੱਗ ਜੂਗੇ ਸ਼ਟਰਿੰਗ ਦੇ ਆਣੇ ਨੂੰ। ਤੇ ਮਿਲਦੇ ਆ ਫਿਰ ਘਰਾਂ ਜਾ ਕੇ, ਵਾ ਕਰਦੇ ਆ ਵੀਡੀਓ ਦੀ ਐਂਡਿੰਗ। ਲੋ ਬਈ, ਤੇ ਇੱਧਰ ਤਰਨ ਨੇ ਢੋ ਰੇ ਤੇ ਤੂੜੀ। ਤੇ ਤਰਨ ਦੇ ਲੰਘ ਗਏ ਬਾਹਰ ਨੂੰ। ਬਾਕੀ ਚਾਚੇ ਨੇ ਹੀ ਆਏ ਉਹਦੇ ਚ, ਚੱਲ ਤੂੜੀ ਬਣ ਰਹੀ ਸੀ, ਕਣਕ ਤਾਂ ਵੜ ਗਈ ਸੀ ਪਹਿਲਾਂ। ਤੇ ਬਾਕੀ ਇੱਧਰ ਵੀ ਚੱਲ ਗਿਆ ਕੰਮ, 7 ਕੁ ਵਜੇ ਛੁੱਟੀ ਹੋਆ ਇਹਨਾਂ ਦੀ। ਤੇ ਪਿੱਲਰ ਖੜੇ ਹੋ ਗਏ, ਬਾਕੀ ਦੋ ਰਹਿ ਗਏ ਪਿੱਲਰ, ਅੱਧੇ ਰਹਿ ਗਏ ਉਹ ਵੀ। ਫਿਰ ਆਊਗੀ ਕੱਲ ਪਰਸੋਂ ਤੱਕ ਸ਼ਟਰਿੰਗ। ਤੇ ਮਿਲਦੇ ਆ ਫਿਰ ਜਿਸ ਦਿਨ ਸ਼ਟਰਿੰਗ ਲੈ ਕੇ ਆਉਂਗੇ, ਕਰਦੇ ਵੀਡੀਓ ਦੀ ਐਂਡਿੰਗ। ਠੀਕ ਹੈ ਜੀ।
ਲਓ ਬਈ, ਤੇ ਚਲੇ ਆ ਸਮਾਨ ਲੈਣ, ਕੱਲ੍ਹ ਨੂੰ ਜੱਗ ਕਰਨੀ ਆ DSP ਨਾਲ। ਤੇ ਲੱਕੜੀਆਂ ਲੁੱਕੜੀਆਂ ਲੈਣ ਚਲੇ ਖੇੜੇ, ਤੇ ਮਿਲਦੇ ਆ। ਤੇ ਬਈ ਇਹ ਲੱਕੜੀਆਂ ਲੱਦ ਲੀਆਂ ਟਰਾਲੇ ਮਾ। ਚਲੇ ਬਈ ਸਮਾਨ ਲੈਣ, ਹੁਣ ਬਾਈ ਵਾਲਾ ਚੱਕਣਾ, ਫਿਰ ਭਾਂਡੇ ਚੱਕਣੇ ਘਰਾਂ ਦੇ ਆਪਣੇ ਦੇ। ਤੇ ਚੱਲਦੇ ਆ ਫਿਰ ਇੰਨੇ ਬਾਜ਼ਾਰ ਨੂੰ। ਮੈਂ ਗਲੀ ਥੋੜੀ ਜਿਹੀ ਸਿੱਧਾ ਕਰ।
ਹਾਂ, ਗਲੀ ਥੋੜੀ ਦੀ।
ਗਲੀ ਥੋੜੀ ਦੀ।
ਕਰਿਆ ਹੋਣਾ ਕੁਛ ਨਹੀਂ, ਕੁਛ ਉਹਨੇ।
ਉਹ ਪਰ ਉੱਤੇ ਲੈਂਗੁਏਜ ਹੀ ਬੰਦੇ ਸਾਈਡ ਹੀ ਨਹੀਂ ਹੋਈ ਗਏ ਤੇ।